ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਮੂਲੀਆਂ ਤੇ ਮੇਥਿਆਂ ਦੇ ਨਾ ਪਰੌਠੇ ਬਣਾਵਾਂਗੇ। ਇੱਧਰ ਮੂਲੀਆਂ ਦੇ ਪੱਤੇ, ਇੱਧਰ ਆਪਣੇ ਹੈਗੇ ਮੇਥੇ। ਆਹ ਮੇਥੇ ਹੈਗੇ, ਆਪਾਂ ਬਰੀਕ ਬਰੀਕ ਕੱਟ ਲਏ, ਧੋ ਕੇ ਇਹਨਾਂ ਨੂੰ ਸੁਕਾ ਲਿਆ ਸੀ ਤੇ ਮੂਲੀਆਂ ਵੀ ਧੋ ਲਈਆਂ ਆਪਾਂ, ਇਹਨਾਂ ਦਾ ਛਿਲਕਾ ਵੀ ਲਾਹ ਲਿਆ। ਤੇ ਹੁਣ ਆਪਾਂ ਨਾ ਇਹਨੂੰ ਕੱਦੂਕਸ ਕਰਾਂਗੇ ਮੂਲੀਆਂ ਨੂੰ। ਤੇ ਹੁਣ ਆਪਾਂ ਥਾਲੀ ਲੈ ਲਾਂਗੇ ਤੇ ਇਹਦੇ ਉੱਤੇ ਨਾ ਆਪਾਂ ਪੌਣਾ ਰੱਖ ਲਾਂਗੇ ਇੱਕ ਸੂਤੀ ਜਾਂ ਆਪਣਾ ਸੂਤੀ ਪੌਣਾ ਵੀ ਆ ਮਲਮਲ ਦਾ, ਇਹ ਰੱਖ ਲਾਂਗੇ। ਤੇ ਹੁਣ ਆਪਾਂ ਮੋਟੇ ਸਾਈਡ ਤੋਂ ਨਾ ਕੱਦੂਕਸ ਕਰਾਂਗੇ। ਆਪਾਂ ਬਹੁਤ ਹੀ ਆਸਾਨ ਤਰੀਕੇ ਨਾਲ ਬਣਾਵਾਂਗੇ ਤੇ ਵੀ ਮਤਲਬ ਵੀ ਨਾਲੇ ਤਾਂ ਜਲਦੀ ਹੋ ਜਾਂਦਾ ਵੱਡੇ ਸਾਈਡ ਤੇ ਨਾਲ, ਤੇ ਨਾਲੇ ਆਪਣੇ ਦੇਖੋ ਆ ਖੁੱਲ੍ਹ ਕੇ ਲੱਛੇ ਆਉਂਦੇ ਆ ਬਹੁਤ ਵਧੀਆ ਤੇ ਪਰੌਠੇ ਬਹੁਤ ਵਧੀਆ ਬਣਨਗੇ। ਇਸ ਤਰ੍ਹਾਂ ਕਰਕੇ ਹੁਣ ਆਪਾਂ ਸਾਰੀਆਂ ਮੂਲੀਆਂ ਕੱਦੂਕਸ ਕਰ ਲਾਂਗੇ। ਆਪਾਂ ਨਾ ਮੂਲੀਆਂ ਸਾਰੀਆਂ ਕੱਦੂਕਸ ਕਰਤੀਆਂ ਤੇ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ ਇਹਦੇ ਵਿੱਚੋਂ, ਇਹਨੂੰ ਸਾਈਡ ਤੇ ਰੱਖ ਦਿਆਂਗੇ। ਤੇ ਹੁਣ ਨਾ ਆਪਾਂ ਇਹਨਾਂ ਦਾ ਥੋੜ੍ਹਾ ਜਿਹਾ ਪਾਣੀ ਕੱਢਾਂਗੇ, ਪਾਣੀ ਬਹੁਤ ਜ਼ਿਆਦਾ ਹੁੰਦਾ ਇਹਨਾਂ ਦੇ ਵਿੱਚ, ਤੇ ਇਹੀ ਪਾਣੀ ਆਪਾਂ ਬਾਅਦ 'ਚ ਵਰਤਾਂਗੇ। ਜਿੰਨਾ ਕੁ ਆਪਾਂ ਨੂੰ ਲੋੜ ਹੋਈ ਓਨਾ ਪਾਣੀ ਆਪਾਂ ਵਰਤ ਲਾਂਗੇ। ਜੇ ਸਾਰਾ ਹੀ ਨਿਕਲਿਆ, ਸਾਰਾ ਚਾਹੀਦਾ ਹੋਇਆ ਤਾਂ ਆਪਾਂ ਸਾਰਾ ਹੀ ਪਾ ਲਾਂਗੇ। ਆਹ ਦੇਖੋ, ਇਸ ਤਰ੍ਹਾਂ ਕਰਕੇ ਨਾ ਆਪਾਂ ਇਹਦਾ ਪਾਣੀ ਕੱਢ ਲੈਂਦੇ। ਜਿੰਨਾ ਕੁ ਪਾਣੀ ਨਿਕਲਿਆ ਨਾ ਆਪਾਂ ਉਨਾ ਕੁ ਦਿੱਤਾ ਕੱਢ, ਤੇ ਜੇ ਜ਼ਰੂਰਤ ਹੋਈ ਤਾਂ ਆਪਾਂ ਵਰਤ ਲਾਂਗੇ, ਨਹੀਂ ਤਾਂ ਆਪਾਂ ਸਿੱਟ ਦਿਆਂਗੇ ਇਹਨੂੰ। ਤੇ ਹੁਣ ਆਪਾਂ ਨਾ ਆਹ ਡੋਂਗਾ ਲੈ ਲਾਂਗੇ, ਇਹਦੇ ਵਿੱਚ ਪਾ ਲਾਂਗੇ ਆਪਾਂ ਮੂਲੀਆਂ। ਹੁਣ ਆਪਾਂ ਇਹਦੇ ਵਿੱਚ ਆਹ ਮੇਥੇ ਪਾ ਦਿਆਂਗੇ, ਨਾਲੇ ਮੂਲੀਆਂ ਦੇ ਪੱਤੇ ਪਾ ਦਿਆਂਗੇ। ਹੁਣ ਆਪਾਂ ਇਹਦੇ ਵਿੱਚ ਨਾ ਨਮਕ ਮਿਰਚ ਪਾ ਲਾਂਗੇ। ਹਰੀਆਂ ਮਿਰਚਾਂ ਪਾਉਣੀਆਂ ਤਾਂ ਉਹ ਵੀ ਪਾ ਸਕਦੇ ਆ, ਮੇਰੇ ਕੋਲ ਅੱਜ ਹੈ ਨਹੀਂ। ਤੇ ਹੁਣ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ, ਇੱਕ ਚਮਚ ਭਰ ਕੇ ਪਾ ਦਿਆਂਗੇ, ਪੂਰਾ ਭਰ ਕੇ ਪਾਵਾਂਗੇ। ਤੇ ਹੁਣ ਇਹਦੇ ਵਿੱਚ ਪਾ ਦਿਆਂਗੇ ਆਪਾਂ ਮਿਰਚਾਂ, ਤੇ ਅੱਧਾ ਕੁ ਚਮਚ ਪਾ ਦਿਆਂਗੇ ਆਪਾਂ ਹਲਦੀ ਦਾ, ਤੇ ਅੱਧਾ ਕੁ ਚਮਚ ਪਾਵਾਂਗੇ ਗਰਮ ਮਸਾਲੇ ਦਾ। ਤੇ ਆਪਾਂ ਹੋਰ ਮਸਾਲੇ ਨਹੀਂ ਪਾਉਂਦੇ, ਪਾਉਣ ਨੂੰ ਤਾਂ ਆਪਾਂ ਬਹੁਤ ਕੁਝ ਵਿੱਚ ਪਾ ਸਕਦੇ ਹਾਂ, ਤੇ ਵੈਸੇ ਨਾਰਮਲ ਜਿਹੇ ਮਸਾਲੇ ਪਾਵਾਂਗੇ ਨਾ ਜਦੋਂ, ਤੇ ਫਿਰ ਪਰੌਠੇ ਬਹੁਤ ਹੀ ਵਧੀਆ ਬਣ ਜਾਂਦੇ ਆ। ਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਿੰਦੇ ਹਾਂ।
ਆਪਾਂ ਸਾਰੇ ਮਸਾਲੇ ਮਿਕਸ ਕਰਤੇ ਤੇ ਹੁਣ ਆਪਾਂ ਨਾਲ ਦੀ ਨਾਲ ਇਹਦੇ ਵਿੱਚ ਨਾ ਆਟਾ ਪਾਵਾਂਗੇ, ਜਿੰਨਾ ਕਿ ਜ਼ਰੂਰਤ ਹੈ ਆਪਣਾ ਵੀ ਆਟਾ ਜਿੰਨਾ ਕੁ ਮੂਲੀਆਂ 'ਚ ਪਊਗਾ ਤੇ ਜਿੰਨੇ ਆਪਾਂ ਪਰੌਂਠੇ ਬਣਾਉਣੇ ਆ ਓਨਾ ਆਟਾ ਪਾ ਕੇ ਆਪਾਂ ਨਾ ਇਹਦਾ ਆਟਾ ਗੁੰਨ ਲਾਂਗੇ। ਹੁਣ ਆਪਾਂ ਇਹ ਨਾ ਬਹੁਤ ਹੀ ਆਸਾਨ ਤਰੀਕਾ ਪਰੌਂਠੇ ਬਣਾਉਣ ਦਾ, ਨਾਲੇ ਵਧੀਆ ਬਣਨਗੇ ਤੇ ਨਾਲੇ ਫਟਦੇ ਨਹੀਂਗੇ। ਹੁਣ ਆਪਾਂ ਹੱਥ ਨਾਲ ਆਟਾ ਗੁੰਨਾਂਗੇ। ਆਟਾ ਨਾ ਆਪਾਂ ਮਿਕਸ ਕਰ ਲਿਆ ਵਿੱਚ ਤੇ ਹੁਣ ਜਿਹੜਾ ਮੂਲੀਆਂ ਦਾ ਪਾਣੀ ਕੱਢਿਆ ਸੀ ਉਹ ਵੀ ਪਾ ਦਿਆਂਗੇ ਤੇ ਪਾਣੀ ਆਪਾਂ ਨੂੰ ਹੋਰ ਦੂਸਰਾ ਵੀ ਸਿੰਪਲ ਪਾਣੀ ਵੀ ਪਾਉਣਾ ਪਊਗਾ। ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਨਾ ਇਹਦਾ ਆਟਾ ਗੁੰਨ ਕੇ ਤਿਆਰ ਕਰ ਲਾਂਗੇ। ਇਸ ਤਰ੍ਹਾਂ ਕਰਕੇ ਨਾ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਆਟਾ ਗੁੰਨ ਕੇ ਤਿਆਰ ਕਰ ਲਾਂਗੇ। ਆਟਾ ਨਾ ਆਪਾਂ ਗੁੰਨ ਕੇ ਤਿਆਰ ਕਰਤਾ ਤੇ ਹੁਣ ਆਪਾਂ ਇਹਨੂੰ ਇਕੱਠਾ ਕਰ ਦਿਆਂਗੇ। ਇਕੱਠਾ ਕਰਕੇ ਨਾ ਆਪਾਂ ਇਹਨੂੰ 3-4 ਮਿੰਟ ਰੈਸਟ ਤੇ ਰੱਖ ਕੇ ਤੇ ਫਿਰ ਆਪਾਂ ਇਹਦੇ ਪਰੌਂਠੇ ਬਣਾਵਾਂਗੇ। ਉੱਤੇ ਥੋੜ੍ਹਾ ਜਿਹਾ ਘਿਓ ਲਾ ਦਿਆਂਗੇ ਇਸ ਤਰ੍ਹਾਂ ਕਰਕੇ। ਤੇ ਹੁਣ ਆਪਾਂ ਇਹਨੂੰ ਢੱਕ ਕੇ 4 ਕੁ ਮਿੰਟ ਰੱਖ ਦਿੰਦੇ, ਫਿਰ ਪਰੌਂਠੇ ਬਣਾਉਣੇ ਸ਼ੁਰੂ ਕਰਾਂਗੇ ਆਪਾਂ। ਇੱਧਰ ਨਾ ਆਪਾਂ 4-5 ਮਿੰਟ ਹੋ ਗਏ ਆਪਣੇ ਆਟੇ ਨੂੰ, ਬਹੁਤ ਵਧੀਆ ਬਣ ਗਿਆ। ਤੇ ਹੁਣ ਆਪਾਂ ਇਹਦੇ ਪਰੌਂਠੇ ਬਣਾਉਣੇ ਸ਼ੁਰੂ ਕਰਦੇ ਹਾਂ। ਹੁਣ ਆਪਾਂ ਚਕਲਾ ਲੈ ਲੈਂਦੇ ਹਾਂ ਤੇ ਥੋੜ੍ਹਾ ਜਿਹਾ ਹੱਥਾਂ ਨੂੰ ਨਾ ਘਿਓ ਲਾਵਾਂਗੇ। ਆਵੇ ਹੱਥਾਂ ਨੂੰ ਥੋੜ੍ਹਾ ਜਿਹਾ ਘਿਓ ਲਾ ਲਾਂਗੇ, ਆਟੇ ਦੇ ਉੱਤੇ ਹੋਰ ਲਾ ਦਿਆਂਗੇ। ਹੁਣ ਆਪਾਂ ਜਿੱਡੇ ਜਿੱਡੇ ਬਣਾਉਣੇ ਨਾ ਆਪਾਂ ਓਡੇ ਓਡੇ ਪੇੜੇ ਕਰ ਲਾਂਗੇ, ਛੋਟੇ ਵੱਡੇ ਜਿੱਡੇ ਜਿੱਡੇ ਵੀ ਆਪਾਂ ਬਣਾਉਣੇ ਹੋਣ। ਹੁਣ ਇੱਧਰ ਆਪਾਂ ਆਟਾ ਲੈ ਲਿਆ ਪੜੇਥਣ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਭੰਨ ਕੇ ਤੇ ਹੁਣ ਵੇਲ ਲਾਂਗੇ। ਬਹੁਤ ਹੀ ਆਸਾਨੀ ਨਾਲ ਨਾ ਵਧੀਆ ਵੇਲੇ ਜਾਂਦੇ ਆ, ਨਾਲੇ ਸਵਾਦ ਬਣਨਗੇ। ਕਿਉਂ ਮੂਲੀਆਂ ਆਪਾਂ ਮੋਟੇ ਸਾਈਡ ਨਾਲ ਹੀ ਕੱਦੂਕਸ ਕਰੀਆਂ ਨਾ ਤੇ ਉਹ ਵਧੀਆ ਲੱਛੇ ਜਿਹੇ ਨਿਕਲੇ ਆਏ, ਨਾ ਬਾਹਲੇ ਪਤਲੇ ਤੇ ਨਾ ਬਾਹਲੇ ਮੋਟੇ। ਤੇ ਇੱਧਰ ਗੈਸ ਆਪਣਾ ਚਾਲੂ ਆ ਤੇ ਇੱਧਰ ਆਪਾਂ ਤਵਾ ਰੱਖਿਆ ਹੋਇਆ ਆਪਣਾ, ਥੋੜ੍ਹਾ ਜਿਹਾ ਉੱਤੇ ਘਿਓ ਲਾ ਦਿਆਂਗੇ। ਹੁਣ ਉੱਤੇ ਆਪਾਂ ਇਹ ਪਰੌਠਾ ਪਾ ਦਿਆਂਗੇ। ਹੁਣ ਆਪਾਂ ਇਹਨੂੰ ਸਵਾਰ ਕੇ ਸੇਕ ਲਾਂਗੇ। ਹੁਣ ਨਾ ਆਪਾਂ ਦੂਸਰੀ ਸਾਈਡ ਇਹਨੂੰ ਪਲਟਾ ਖਵਾਵਾਂਗੇ। ਇੱਧਰ ਘਿਓ ਲਾਤਾ।
ਦੇਖੋ, ਬਹੁਤ ਵਧੀਆ ਬਣ ਗਿਆ ਨਾ। ਹੁਣ ਇੱਧਰ ਵੀ ਆਪਾਂ ਲਾ ਦਿੰਦੇ। ਹੁਣ ਜਦੋਂ ਪੂਰਾ ਪੱਕ ਗਿਆ ਤੇ ਉਦੋਂ ਆਪਾਂ ਇਹਨੂੰ ਲਾਹ ਕੇ ਤੇ ਰੱਖ ਲਾਂਗੇ, ਫਿਰ ਦੂਸਰਾ ਪਾ ਦਿਆਂਗੇ। ਆਪਣਾ ਨਾ ਪਰੌਠਾ ਬਣ ਕੇ ਤਿਆਰ ਹੋ ਗਿਆ, ਬਹੁਤ ਵਧੀਆ ਕੁਰਕਰਾ ਬਣਿਆ। ਤੇ ਇਹਨੂੰ ਹੁਣ ਆਪਾਂ ਲਾਹ ਦਿੰਨੇ ਆ, ਪਲੇਟ 'ਚ ਰੱਖ ਦਿਆਂਗੇ। ਤੇ ਹੁਣ ਆਪਾਂ ਦੂਸਰਾ ਪਾ ਦਿੰਨੇ ਇਹਦੇ ਉੱਤੇ। ਇਹਨੂੰ ਵੀ ਆਪਾਂ ਇਸ ਤਰ੍ਹਾਂ ਕਰਕੇ ਪਕਾ ਲਾਂਗੇ। ਆਪਣੇ ਜੀ ਮੂਲੀਆਂ ਤੇ ਮੇਥਿਆਂ ਦੇ ਪਰੌਠੇ ਬਣ ਕੇ ਨਾ ਤਿਆਰ ਹੋ ਗਏ। ਆਪਾਂ ਗੈਸ ਬੰਦ ਕਰ ਦਿਆਂਗੇ ਤੇ ਬਹੁਤ ਹੀ ਵਧੀਆ ਕੁਰਕੁਰੇ ਬਣੇ ਆ। ਤੇ ਹੁਣ ਆਪਾਂ ਇਹਨਾਂ ਨੂੰ ਰੱਖਾਂਗੇ ਪਲੇਟ ਦੇ ਵਿੱਚ। ਇੱਧਰ ਪਲੇਟ ਦੇ ਵਿੱਚ ਆਪਾਂ ਇੱਧਰ ਦਹੀਂ ਰੱਖ ਲਿਆ, ਸਿੰਪਲ ਦਹੀਂ ਆਪਣਾ, ਆਪਣੇ ਮਿਰਚ ਅਚਾਰ ਵਾਲੀ ਹਰੀ, ਤੇ ਨਾਲੇ ਆਪਣੇ ਹੈਗਾ ਜੀ ਹਲਦੀ ਦਾ ਅਚਾਰ। ਤੇ ਜਿਵੇਂ ਵੀ ਆਪਾਂ ਨੂੰ ਸਵਾਦ ਲੱਗੇ, ਆਪਾਂ ਉਵੇਂ ਖਾ ਸਕਦੇ ਹਾਂ। ਇੱਧਰ ਆਪਣੇ ਪਰੌਠੇ, ਤੇ ਪਰੌਠਿਆਂ ਦੇ ਉੱਤੇ ਹੈ ਜੀ ਆਪਣਾ ਘਿਓ। ਤੇ ਆਪਾਂ ਇਕੱਲੇ ਘਿਓ ਨਾਲ ਵੀ ਖਾ ਸਕਦੇ ਹਾਂ ਤੇ ਦਹੀਂ ਨਾਲ ਖਾਣਾ ਦਹੀਂ ਨਾਲ ਖਾ ਲਓ, ਸਿੰਪਲ ਦਹੀਂ ਆ। ਤੇ ਸਾਡੀ ਮੂਲੀਆਂ ਤੇ ਮੇਥਿਆਂ ਦੇ ਪਰੌਠੇ ਤੁਹਾਨੂੰ ਕਿਵੇਂ ਲੱਗੇ? ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ।